ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਵਿੰਟਰ ਸਪੈਸ਼ਲ ਚਨੇ ਦੇ ਸੂਪ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਚਨੇ ਵਿੱਚ ਭਰਪੂਰ ਮਾਤਰਾ ਵਿੱਚ ਪ੍ਰੋਟੀਨ ਅਤੇ ਫਾਈਬਰ ਪਾਇਆ ਜਾਂਦਾ ਹੈ। ਸਾਨੂੰ ਇਸ ਸੂਪ ਨੂੰ ਸਰਦੀ ਵਿੱਚ ਸਪੈਸ਼ਲ ਆਪਣੇ ਬੱਚਿਆਂ ਤੇ ਫੈਮਿਲੀ ਲਈ ਬਣਾ ਕੇ ਉਹਨਾਂ ਨੂੰ ਦੇਣਾ ਚਾਹੀਦਾ ਹੈ। ਇੱਧਰ ਚਨੇ ਦੇ ਸੂਪ ਬਣਾਉਣ ਲਈ ਮੈਂ ਚਨਿਆਂ ਨੂੰ ਸਵੇਰੇ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ ਛੇ ਸੱਤ ਘੰਟਿਆਂ ਲਈ ਰੱਖ ਲਿਆ। ਹੁਣ ਤਕਰੀਬਨ ਸ਼ਾਮ ਦਾ ਟਾਈਮ ਹੈ, ਅੱਠ ਵੱਜ ਗਏ। ਹੁਣ ਮੈਂ ਇਸ ਤੋਂ ਸੂਪ ਬਣਾ ਕੇ ਤਿਆਰ ਕਰਾਂਗੀ। ਤੁਸੀਂ ਆਪਣੇ ਹਿਸਾਬ ਨਾਲ ਚਨੇ ਲੈ ਸਕਦੇ ਹੋ। ਮੈਂ ਇੱਕ ਕੌਲੀ ਚਨਿਆਂ ਦੀ ਲਈ ਸੀ। ਹੁਣ ਮੈਂ ਸਾਰੇ ਚਨਿਆਂ ਨੂੰ ਇੱਕ ਕੁੱਕਰ ਵਿੱਚ ਪਾ ਲਿਆ। ਹੁਣ ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਪਾਉਣ ਨਾਲ ਚਨਿਆਂ ਵਿੱਚ ਚੰਗੀ ਤਰ੍ਹਾਂ ਨਮਕ ਰਚ ਜਾਂਦਾ ਹੈ। ਹੁਣ ਇਸ ਵਿੱਚ ਇੱਕ ਗਲਾਸ ਪਾਣੀ ਦਾ ਹੋਰ ਪਾਵਾਂਗੇ। ਤਕਰੀਬਨ ਇਸ ਵਿੱਚ ਮੈਂ ਤਿੰਨ ਗਲਾਸ ਪਾਣੀ ਦੇ ਐਡ ਕਰੇ ਹਨ। ਮੈਂ ਦੋ ਗਲਾਸ ਪਹਿਲਾਂ ਪਾਏ ਸੀ ਚਨਿਆਂ ਨੂੰ ਭਿਉਣ ਸਮੇਂ। ਹੁਣ ਕੜਛੀ ਨਾਲ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ ਮੀਡੀਅਮ ਤੋਂ ਹਾਈ ਫਲੇਮ ਤੇ ਚਾਰ ਤੋਂ ਪੰਜ ਵਿਸਲਾਂ ਲਵਾ ਲਵਾਂਗੇ, ਤਾਂ ਜੋ ਚਨੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਹੁਣ ਮੈਂ ਚਨਿਆਂ ਨੂੰ ਚੰਗੀ ਤਰ੍ਹਾਂ ਚਾਰ ਪੰਜ ਵਿਸਲਾਂ ਲਵਾ ਲਈਆਂ ਸੀ। ਕੁੱਕਰ ਦਾ ਸਾਰਾ ਪ੍ਰੈਸ਼ਰ ਮੈਂ ਕੱਢ ਦਿੱਤਾ। ਢੱਕਣ ਖੋਲ੍ਹ ਕੇ ਚਨਿਆਂ ਨੂੰ ਚੈੱਕ ਕਰ ਲਵਾਂਗੇ। ਚਨੇ ਆਪਣੇ ਚੰਗੀ ਤਰ੍ਹਾਂ ਪੱਕਣੇ ਬਹੁਤ ਜ਼ਰੂਰੀ ਹਨ। ਜੇਕਰ ਚਨੇ ਚੰਗੀ ਤਰ੍ਹਾਂ ਪੱਕਣਗੇ ਨਹੀਂ ਤਾਂ ਸੂਪ ਆਪਣਾ ਵਧੀਆ ਨਹੀਂ ਬਣਦਾ। ਹੁਣ ਚਨੇ ਚੰਗੀ ਤਰ੍ਹਾਂ ਆਪਣੇ ਪੱਕ ਗਏ ਹਨ, ਇਹ ਅੰਦਰ ਤੱਕ ਸੌਫਟ ਹੋ ਗਏ। ਹੁਣ ਮੈਂ ਇਸ ਨੂੰ ਇੱਕ ਸਾਈਡ ਤੇ ਕਰ ਲਵਾਂਗੀ ਤੇ ਚਨਿਆਂ ਨੂੰ ਅਲੱਗ ਇੱਕ ਡੋਂਗੇ ਵਿੱਚ ਕੱਢ ਲਵਾਂਗੀ ਤੇ ਪਾਣੀ ਨੂੰ ਇਸਦੇ ਅਲੱਗ ਡੋਂਗੇ ਵਿੱਚ ਕੱਢ ਲਿਆ ਸੀ ਮੈਂ ਛਾਣ ਕੇ। ਇਸ ਪਾਣੀ ਨੂੰ ਮੈਂ ਸੂਪ ਵਿੱਚ ਵਰਤਾਂਗੀ। ਇਸ ਵਿੱਚੋਂ ਥੋੜ੍ਹੇ ਜਿਹੇ ਚਨੇ ਮੈਂ ਅਲੱਗ ਇਸਦਾ ਪੇਸਟ ਬਣਾ ਕੇ ਤਿਆਰ ਕਰਾਂਗੀ ਤੇ ਥੋੜ੍ਹੇ ਜਿਹੇ ਚਨੇ ਮੈਂ ਸੂਪ ਵਿੱਚ ਪਾਵਾਂਗੀ। ਹੁਣ ਮੈਂ ਥੋੜ੍ਹੇ ਜਿਹੇ ਚਨਿਆਂ ਨੂੰ ਅਲੱਗ ਰੱਖ ਲਿਆ ਸੀ। ਹੁਣ ਚਨਿਆਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਇਸ ਦਾ ਪੇਸਟ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇਸ ਨੂੰ ਕੁੰਡੀ ਵਿੱਚ ਕੁੱਟ ਵੀ ਸਕਦੇ ਹੋ। ਦਰਦਰਾ ਜਿਹਾ ਪੇਸਟ ਬਣਾ ਕੇ ਪਾਉਣ ਨਾਲ ਚਨਿਆਂ ਦਾ ਸੂਪ ਬਹੁਤ ਵਧੀਆ ਬਣਦਾ ਹੈ। ਹੁਣ ਮੈਂ ਚਨਿਆਂ ਦੇ ਸੂਪ ਦਾ ਪੇਸਟ ਬਣਾ ਕੇ ਰੱਖ ਲਿਆ ਹੈ। ਪੇਸਟ ਆਪਣਾ ਬਹੁਤ ਵਧੀਆ ਬਣਿਆ ਹੈ। ਹੁਣ ਮੈਂ ਇਸ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੀ। ਇੱਧਰ ਗੈਸ ਤੇ ਮੈਂ ਪੈਨ ਰੱਖ ਲਿਆ। ਇਸ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਵਿੱਚ ਸੂਪ ਆਪਣਾ ਬਹੁਤ ਹੀ ਟੇਸਟੀ ਬਣਦਾ ਹੈ। ਤੁਸੀਂ ਸਰ੍ਹੋਂ ਦੇ ਤੇਲ ਜਾਂ ਰਿਫਾਇੰਡ ਆਇਲ 'ਚ ਵੀ ਸੂਪ ਨੂੰ ਬਣਾ ਸਕਦੇ ਹੋ। ਹੁਣ ਘਿਓ ਨੂੰ ਮੈਂ ਚੰਗੀ ਤਰ੍ਹਾਂ ਲੋ ਤੋਂ ਮੀਡੀਅਮ ਫਲੇਮ ਤੇ ਗਰਮ ਕਰ ਲਵਾਂਗੀ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਦੋ ਚੁਟਕੀਆਂ ਹਿੰਗ ਦੀਆਂ ਪਾਵਾਂਗੇ। ਹਿੰਗ ਪਾਉਣ ਨਾਲ ਕਦੇ ਵੀ ਚਨਿਆਂ ਦੇ ਸੂਪ ਨਾਲ ਪੇਟ ਵਿੱਚ ਗੈਸ ਨਹੀਂ ਬਣਦੀ। ਤੁਸੀਂ ਹਿੰਗ ਜ਼ਰੂਰ ਪਾਇਓ।
ਹੁਣ ਇਸ ਵਿੱਚ ਮੈਂ ਹਿੰਗ ਪਾ ਦਿੱਤੀ। ਹੁਣ ਇਸ ਵਿੱਚ ਬਰੀਕ ਕੱਟਿਆ ਹੈ ਅਦਰਕ ਤੇ ਲਸਣ ਐਡ ਕਰ ਦੇਵਾਂਗੇ। ਤੁਸੀਂ ਅਦਰਕ ਲਸਣ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਉਸ ਨਾਲ ਵੀ ਇਸ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੁਸੀਂ ਪੇਸਟ ਵੀ ਇਸ ਦਾ ਐਡ ਕਰ ਸਕਦੇ ਹੋ। ਹੁਣ ਮੈਂ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਲਸਣ ਇਸ ਵਿੱਚ ਪਾ ਦਿੱਤਾ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਮੀਡੀਅਮ ਤੋਂ ਲੋ ਫਲੇਮ ਤੇ ਅਦਰਕ ਲਸਣ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਸ ਦਾ ਕਲਰ ਥੋੜ੍ਹਾ ਜਿਹਾ ਲਾਈਟ ਨਹੀਂ ਹੋ ਜਾਂਦਾ। ਹੁਣ ਮੈਂ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਲਈ ਲੋ ਤੋਂ ਮੀਡੀਅਮ ਫਲੇਮ ਤੇ ਪਕਾ ਲਿਆ। ਹੁਣ ਇਸ ਵਿੱਚ ਬਰੀਕ ਕੱਟੀ ਹੋਈ ਹਰੀ ਮਿਰਚ ਐਡ ਕਰ ਦੇਵਾਂਗੇ। ਜੇਕਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਮਿਰਚ ਨੂੰ ਸਕਿੱਪ ਵੀ ਕਰ ਸਕਦੇ ਹੋ। ਮੈਂ ਦੋ ਮਿਰਚਾਂ ਲਈਆਂ ਸੀ, ਉਸ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਹੁਣ ਮਿਰਚਾਂ ਨੂੰ ਵੀ ਇਸ ਵਿੱਚ ਇੱਕ ਦੋ ਮਿੰਟ ਲਈ ਪਕਾ ਲਵਾਂਗੇ। ਹੁਣ ਮੈਂ ਅਦਰਕ ਲਸਣ ਤੇ ਹਰੀ ਮਿਰਚ ਨੂੰ ਤਕਰੀਬਨ ਚਾਰ ਤੋਂ ਪੰਜ ਮਿੰਟ ਪਕਾ ਲਿਆ। ਅਦਰਕ ਲਸਣ ਦਾ ਕਲਰ ਵੀ ਬਹੁਤ ਵਧੀਆ ਆ ਗਿਆ। ਹੁਣ ਇਸ ਵਿੱਚ ਅੱਧਾ ਚਮਚ ਹਲਦੀ ਦਾ ਪਾਵਾਂਗੇ। ਹਲਦੀ ਪਾਉਣਾ ਆਪਸ਼ਨਲ ਹੈ, ਕਈ ਵਾਰ ਸੂਪ ਵਿੱਚ ਹਲਦੀ ਨਹੀਂ ਪਾਉਂਦੇ। ਹੁਣ ਅੱਧਾ ਚਮਚ ਇਸ ਵਿੱਚ ਮੈਂ ਦੇਗੀ ਮਿਰਚ ਦਾ ਪਾ ਦਿੱਤਾ, ਅੱਧਾ ਚਮਚ ਨਮਕ ਦਾ ਪਾਇਆ ਕਿਉਂਕਿ ਨਮਕ ਮੈਂ ਪਹਿਲਾਂ ਵੀ ਐਡ ਕਰ ਦਿੱਤਾ ਸੀ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੇ ਨਮਕ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਇਸ ਵਿੱਚ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ ਆਪਣੇ ਟੇਸਟ ਦੇ ਹਿਸਾਬ ਨਾਲ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਇਸ ਵਿੱਚ ਇੱਕ ਦੋ ਮਿੰਟ ਲਈ ਪਕਾ ਲਵਾਂਗੇ ਤਾਂ ਜੋ ਮਸਾਲਿਆਂ ਦਾ ਕੱਚਾ ਫਲੇਵਰ ਸੂਪ ਵਿੱਚ ਨਾ ਆਵੇ। ਹੁਣ ਮੈਂ ਮਸਾਲਿਆਂ ਨੂੰ ਪਕਾ ਲਿਆ। ਹੁਣ ਇਸ ਵਿੱਚ ਚਨਿਆਂ ਦਾ ਪਾਣੀ ਐਡ ਕਰ ਦੇਵਾਂਗੇ। ਪਾਣੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਹੁਣ ਇਸ ਵਿੱਚ ਸਾਰਾ ਪਾਣੀ ਮੈਂ ਐਡ ਕਰ ਦਿੱਤਾ। ਹੁਣ ਇਸ ਵਿੱਚ ਬਣਾਇਆ ਹੈ ਚਨਿਆਂ ਦਾ ਪੇਸਟ ਪਾ ਦੇਵਾਂਗੇ। ਤੁਸੀਂ ਜਿੰਨਾ ਸੂਪ ਬਣਾਉਣਾ ਹੈ ਉਸ ਦੇ ਹਿਸਾਬ ਨਾਲ ਪੇਸਟ ਬਣਾ ਸਕਦੇ ਹੋ। ਹੁਣ ਮੈਂ ਇਸ ਵਿੱਚ ਸਾਰਾ ਬਣਾਇਆ ਹੈ ਪੇਸਟ ਐਡ ਕਰ ਦੇਵਾਂਗੀ। ਮੈਂ ਇੱਕ ਗਲਾਸ ਇਸ ਵਿੱਚ ਪਾਣੀ ਦਾ ਐਡ ਕਰ ਦਿੱਤਾ ਸੀ। ਮਿਕਸੀ ਜਾਰ ਨੂੰ ਧੋ ਕੇ ਵੀਡੀਓ ਕਲਿੱਪ ਥੋੜ੍ਹੀ ਜਿਹੀ ਕੱਟੀ ਗਈ ਸੀ। ਤੁਸੀਂ ਸੂਪ ਦੀ ਥਿਕਨੈਸ ਗਾੜ੍ਹੀ ਪਤਲੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਜਿੰਨਾ ਤੁਸੀਂ ਰੱਖਣਾ ਹੈ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਮੀਡੀਅਮ ਤੋਂ ਲੋ ਫਲੇਮ ਤੇ ਦਸ ਤੋਂ ਬਾਰਾਂ ਮਿੰਟ ਲਈ ਪਕਾ ਲਵਾਂਗੀ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਸੂਪ ਵਿੱਚ ਆ ਜਾਵੇ। ਹੁਣ ਦਸ ਤੋਂ ਬਾਰਾਂ ਮਿੰਟ ਹੋ ਗਏ ਸੀ, ਢੱਕਣ ਚੱਕ ਕੇ ਸੂਪ ਨੂੰ ਚੈੱਕ ਕਰ ਲਵਾਂਗੇ। ਸੂਪ ਆਪਣਾ ਦੇਖਣ ਵਿੱਚ ਬਹੁਤ ਵਧੀਆ ਲੱਗਦਾ ਹੈ, ਇਸ ਦਾ ਕਲਰ ਬਹੁਤ ਵਧੀਆ ਹੈ। ਤੁਸੀਂ ਥਿਕਨੈਸ ਇਸ ਦੀ ਦੇਖ ਸਕਦੇ ਹੋ। ਹੁਣ ਇਸ ਵਿੱਚ ਮੈਂ ਦੋ ਚਮਚ ਟਮਾਟੋ ਕੈਚਅਪ ਦੇ ਪਾਵਾਂਗੀ। ਤੁਸੀਂ ਇਸ ਵਿੱਚ ਸ਼ੱਕਰ ਜਾਂ ਦੋ ਇੱਕ ਚਮਚ ਗੁੜ ਦਾ ਵੀ ਐਡ ਕਰ ਸਕਦੇ ਹੋ। ਟਮਾਟੋ ਕੈਚਅਪ ਪਾਉਣ ਨਾਲ ਇਸ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਸੂਪ ਦਾ, ਚਟਪਟਾ ਜਿਹਾ ਫਲੇਵਰ ਇਸ ਦਾ ਬਣ ਕੇ ਤਿਆਰ ਹੁੰਦਾ ਹੈ। ਹੁਣ ਮੈਂ ਇਸ ਵਿੱਚ ਟਮਾਟੋ ਕੈਚਅਪ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਸੂਪ ਬਣ ਕੇ ਆਪਣਾ ਤਿਆਰ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦੇਵਾਂਗੀ। ਸੂਪ ਆਪਣਾ ਬਣ ਕੇ ਤਿਆਰ ਹੈ। ਇਸ ਨੂੰ ਮੈਂ ਇੱਕ ਭਾਂਡੇ ਵਿੱਚ ਸਰਵ ਕਰ ਲਵਾਂਗੇ। ਸੂਪ ਨੂੰ ਮੈਂ ਇੱਕ ਭਾਂਡੇ ਵਿੱਚ ਸਰਵ ਕਰ ਲਿਆ। ਸੂਪ ਆਪਣਾ ਬਹੁਤ ਹੀ ਵਧੀਆ ਲੱਗ ਰਿਹਾ ਸੀ। ਹੁਣ ਮੈਂ ਇੱਕ ਪਿਆਜ਼ ਲੈ ਲਿਆ ਬਰੀਕ ਕੱਟਿਆ ਹੋਇਆ, ਇਸ ਨੂੰ ਇਸ ਵਿੱਚ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਪਿਆਜ਼ ਐਡ ਕਰ ਸਕਦੇ ਹੋ, ਜੇਕਰ ਤੁਸੀਂ ਤੁਹਾਨੂੰ ਪਿਆਜ਼ ਖਾਣਾ ਪਸੰਦ ਹੈ। ਹੁਣ ਇਸ ਵਿੱਚ ਦੋ ਚਮਚ ਛੋਲਿਆਂ ਦੇ ਐਡ ਕਰ ਦੇਵਾਂਗੇ। ਮੈਂ ਅਲੱਗ ਛੋਲੇ ਰੱਖੇ ਸੀ। ਇਸ ਤਰ੍ਹਾਂ ਛੋਲੇ ਪਾਉਣ ਨਾਲ ਸੂਪ ਆਪਣਾ ਖਾਣ ਅਤੇ ਪੀਣ ਵਿੱਚ ਬਹੁਤ ਵਧੀਆ ਲੱਗਦਾ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੈ ਧਨੀਆ ਐਡ ਕਰ ਦੇਵਾਂਗੇ। ਧਨੀਆ ਦੇਖਣ ਵਿੱਚ ਸੂਪ ਵਿੱਚ ਬਾਅਦ ਵਿੱਚ ਵਧੀਆ ਲੱਗਦਾ ਹੈ। ਸੂਪ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਤੁਸੀਂ ਵੀ ਸਰਦੀ ਵਿੱਚ ਆਪਣੀ ਫੈਮਿਲੀ ਲਈ ਇਹ ਸੂਪ ਬਣਾ ਕੇ ਟਰਾਈ ਕਰਿਓ। ਜੇਕਰ ਤੁਹਾਨੂੰ ਮੇਰੇ ਚਨੇ ਦੇ ਸੂਪ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।